ਬਿਹਾਰ ਦੇ ਫੌਜੀ ਅਫਸਰ ਵੱਲੋਂ ਮਜ਼ਾਕ ਉਡਾਉਣ ਤੇ ਚਲਦੇ ਲੰਗਰ ਦੇ ਵਿੱਚ ਪ੍ਰਸ਼ਾਦਿਆਂ ਵਾਲੀ ਤੱਤੀ ਤਵੀ ਤੇ ਬੈਠ ਗਿਆ ਗੁਰਸਿੱਖ ਫੌਜੀ। ਆਖਿਰਕਾਰ ਕਿਉਂ ਕੀਤਾ ਗੁਰਸਿੱਖ ਫੌਜੀ ਨੇ ਅਜਿਹਾ ਅਤੇ ਨਾਲ ਦਿਆਂ ਨੇ ਮੌਕੇ ਤੇ ਛੱਡ ਦਿੱਤੇ ਜੈਕਾਰੇ। ਨਜ਼ਾਰਾ ਦੇਖ ਕੰਬਣ ਲੱਗ ਪਿਆ ਬਿਹਾਰੀ ਅਫਸਰ। ਲੇਕਿਨ ਫਿਰ ਜੋ ਹੋਇਆ ਨਾ, ਉਸਨੇ ਤਾਂ ਸਭ ਦੇ ਹੋਸ਼ ਉਡਾ ਦਿੱਤੇ। ਆਖਿਰਕਾਰ ਅਜਿਹਾ ਕੀ ਹੋਇਆ, ਜਾਣਨ ਦੇ ਲਈ ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ। ਦਰਅਸਲ ਉਹ ਸੀ ਦੁਪਹਿਰ ਦਾ ਵੇਲਾ, ਜਦੋਂ ਸੂਰਜ ਅੱਗ ਵਰ੍ਹਾ ਰਿਹਾ ਸੀ, ਅਸਮਾਨ ਦੇ ਵਿੱਚ ਕੋਈ ਬੱਦਲ ਨਜ਼ਰ ਨਹੀਂ ਆ ਰਿਹਾ ਸੀ ਅਤੇ ਚਾਰੇ ਪਾਸੇ ਇੱਕ ਅਜੀਬ ਜਿਹੀ ਚੁੱਪ ਛਾਈ ਸੀ, ਜਿਸ ਨੂੰ ਸਿਰਫ ਲੂ ਦੇ ਸਨਸਨਾਹਟ ਵਾਲੀ ਆਵਾਜ਼ ਹੀ ਤੋੜਦੀ ਸੀ। ਕੈਂਪ ਦੇ ਇੱਕ ਕੋਨੇ ਦੇ ਵਿੱਚ, ਜਿੱਥੇ ਕੁਝ ਕੱਚੀਆਂ ਕੰਧਾਂ ਤੇ ਤੰਬੂਆਂ ਨਾਲ ਇੱਕ ਅਸਥਾਈ ਰਸੋਈ ਬਣਾਈ ਸੀ, ਸਿੱਖ ਰੈਜੀਮੈਂਟ ਦੇ ਜਵਾਨ ਪੂਰੀ ਸ਼ਰਧਾ ਅਤੇ ਉਤਸ਼ਾਹ ਨਾਲ ਲੰਗਰ ਦੀ ਸੇਵਾ ਵਿੱਚ ਜੁਟੇ ਸਨ। ਅੱਜ ਦਾ ਦਿਨ ਕੋਈ ਆਮ ਦਿਨ ਨਹੀਂ ਸੀ। ਇਹ ਉਹ ਦਿਨ ਸੀ ਜਦੋਂ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਧਰਮ ਦੀ ਖਾਤਰ, ਸੱਚ ਦੀ ਖਾਤਰ, ਮਾਨਵਤਾ ਦੀ ਖਾਤਰ ਤੱਤੀ ਤਵੀ ਤੇ ਬੈਠ ਕੇ ਸ਼ਹਾਦਤ ਦਿੱਤੀ ਸੀ। ਇਸ ਦਿਨ ਨੂੰ ਯਾਦ ਕਰਦਿਆਂ ਉਹਨਾਂ ਜਵਾਨਾਂ ਦੇ ਮਨਾਂ ਵਿੱਚ ਇੱਕ ਅਥਾਹ ਸ਼ਰਧਾ ਅਤੇ ਉਤਸ਼ਾਹ ਭਰਿਆ ਸੀ। ਫੌਜੀ ਵਰਦੀਆਂ ਪਾਈਆਂ ਜਵਾਨ ਪ੍ਰਸ਼ਾਦਿਆਂ ਵਾਲੀ ਤੱਤੀ ਤਵੀ ਕੋਲ ਬੈਠ ਕੇ ਪ੍ਰਸ਼ਾਦੇ ਸੇਕ ਰਹੇ ਸਨ। ਲੋਹੇ ਦੀ ਤੱਤੀ ਤਵੀ ਹੇਠਾਂ ਬਲਦੀਆਂ ਲੱਕੜਾਂ ਦੀ ਅੱਗ ਲਾਟਾਂ ਮਾਰ ਰਹੀ ਸੀ। ਤਵੀ ਦੀ ਲਾਲੀ ਉਸ ਦੀ ਗਰਮੀ ਦੀ ਤੀਵਰਤਾ ਬਿਆਨ ਕਰ ਰਹੀ ਸੀ। ਤਵੀ ਤੋਂ ਨਿਕਲਦੀ ਅੱਗ ਦੀ ਲਾਟ ਉਹਨਾਂ ਦੇ ਚਿਹਰਿਆਂ ਨੂੰ ਲਾਲ ਕਰ ਰਹੀ ਸੀ ਤੇ ਪਸੀਨੇ ਦੀਆਂ ਬੂੰਦਾਂ ਉਹਨਾਂ ਦੇ ਮੱਥਿਆਂ ਤੋਂ ਵਹਿ ਕੇ ਦਾੜ੍ਹੀਆਂ ਵਿੱਚ ਗਵਾਚ ਰਹੀਆਂ ਸਨ। ਪਰ ਉਹਨਾਂ ਦੀਆਂ ਅੱਖਾਂ ਵਿੱਚ ਦਰਦ ਜਾਂ ਬੇਚੈਨੀ ਦੀ ਥਾਂ ਸ਼ਰਧਾ ਅਤੇ ਗੁਰੂ ਪ੍ਰਤੀ ਪਿਆਰ ਦੀ ਇੱਕ ਅਲੌਕਿਕ ਚਮਕ ਸਾਫ਼ ਦਿਖਾਈ ਦੇ ਰਹੀ ਸੀ। ਉਹ ਲਗਾਤਾਰ ਬਿਨਾਂ ਕਿਸੇ ਰੁਕਾਵਟ ਦੇ ਸਤਿਨਾਮ ਸ਼੍ਰੀ ਵਾਹਿਗੁਰੂ ਦਾ ਜਾਪ ਕਰ ਰਹੇ ਹਨ, ਜਿਵੇਂ ਇਹ ਨਾਮ ਉਹਨਾਂ ਨੂੰ ਗਰਮੀ ਤੋਂ ਬਚਾਉਣ ਵਾਲਾ ਕੋਈ ਠੰਡਾ ਅੰਮ੍ਰਿਤ ਜਲ ਹੋਵੇ, ਕੋਈ ਅੰਮ੍ਰਿਤ ਦੀ ਫੁਹਾਰ ਹੋਵੇ। ਉਹਨਾਂ ਦੇ ਜਾਪ ਵਿੱਚ ਇੱਕ ਅਜੀਬ ਜਿਹੀ ਮਸਤੀ ਅਤੇ ਲਗਨ ਸੀ, ਜਿਸ ਨਾਲ ਲੱਗਦਾ ਸੀ ਵੀ ਉਹ ਸਰੀਰਕ ਕਸ਼ਟ ਤੋਂ ਉੱਪਰ ਉੱਠ ਚੁੱਕੇ ਹਨ। ਲੰਗਰ ਦੀ ਸੁਗੰਧ ਪੂਰੇ ਕੈਂਪ ਦੇ ਵਿੱਚ ਫੈਲ ਗਈ, ਜੋ ਇਸ ਤਪਦੇ ਵਾਤਾਵਰਣ ਦੇ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਅਤੇ ਖਿੱਚ ਪੈਦਾ ਕਰ ਰਹੀ ਸੀ। ਲੰਗਰ ਦੇ ਵਿੱਚ ਬਣ ਰਹੇ ਪ੍ਰਸ਼ਾਦੇ, ਦਾਲ ਅਤੇ ਸਬਜ਼ੀ ਦੀ ਮਹਿਕ ਆਲੇ ਦੁਆਲੇ ਦੇ ਫੌਜੀਆਂ ਨੂੰ ਆਪਣੀ ਤਰਫ ਖਿੱਚ ਰਹੀ ਸੀ। ਉਹ ਜਵਾਨ ਜੋ ਥੋੜ੍ਹੀ ਦੇਰ ਪਹਿਲਾਂ ਤੱਕ ਆਪਣੀਆਂ ਬੈਰਕਾਂ ਵਿੱਚ ਆਰਾਮ ਕਰ ਰਹੇ ਸਨ, ਹੁਣ ਹੌਲੀ-ਹੌਲੀ ਇਸ ਪਾਸੇ ਵੱਲ ਵਧ ਰਹੇ ਹਨ। ਕੋਈ ਪਾਣੀ ਦੀ ਛਬੀਲ ਤੋਂ ਠੰਡਾ ਜਲ ਛਕਣ ਲਈ ਅਤੇ ਕੋਈ ਲੰਗਰ ਛਕਣ ਦੇ ਲਈ ਆ ਰਿਹਾ ਹੈ। ਇੰਨੇ ਨੂੰ ਇੱਕ ਤੇਜ਼ ਰੋਅਬਦਾਰ ਆਵਾਜ਼ ਆਈ, "ਓਏ, ਕੀ ਚੱਲ ਰਿਹਾ ਹੈ ਇੱਥੇ? ਇਹ ਕਿਹੋ ਜਿਹੀਆਂ ਬੇਤੁਕੀਆਂ ਗੱਲਾਂ ਅਤੇ ਰਸਮਾਂ ਚੱਲ ਰਹੀਆਂ ਹਨ? ਇਹ ਕਿਹੜਾ ਤਮਾਸ਼ਾ ਹੈ ਇਸ ਗਰਮੀ ਦੇ ਵਿੱਚ?" ਇਹ ਕੈਂਪ ਦਾ ਇੱਕ ਅਫਸਰ ਸੀ, ਜਨਰਲ ਕੁਮਾਰ, ਇੱਕ ਬਿਹਾਰੀ। ਉਹ ਇੱਕ ਲੰਬਾ, ਤਾਕਤਵਰ ਅਤੇ ਹੰਕਾਰ ਨਾਲ ਭਰਿਆ ਸ਼ਖਸ ਸੀ। ਉਸ ਦੀਆਂ ਅੱਖਾਂ ਦੇ ਵਿੱਚ ਇੱਕ ਖਾਸ ਕਿਸਮ ਦੀ ਅਹੰਕਾਰੀ ਚਮਕ ਸੀ, ਜੋ ਉਸ ਦੇ ਪਦ ਅਤੇ ਤਾਕਤ ਦਾ ਪ੍ਰਤੀਕ ਸੀ। ਉਹ ਨਵਾਂ-ਨਵਾਂ ਇਸ ਰੈਜੀਮੈਂਟ ਦੇ ਵਿੱਚ ਆਇਆ ਸੀ ਅਤੇ ਪੰਜਾਬੀ ਸੱਭਿਆਚਾਰ ਅਤੇ ਖਾਸ ਕਰਕੇ ਸਿੱਖ ਧਰਮ ਦੇ ਬਾਰੇ ਬਹੁਤੀ ਜਾਣਕਾਰੀ ਰੱਖਦਾ ਨਹੀਂ ਸੀ। ਉਸ ਦੀ ਸਿੱਖੀ ਬਾਰੇ ਸੋਚ ਬਹੁਤ ਸੀਮਤ ਸੀ ਤੇ ਉਹ ਸਿੱਖਾਂ ਦੀ ਸ਼ਰਧਾ ਨੂੰ ਅੰਧ ਵਿਸ਼ਵਾਸ ਮੰਨਦਾ ਸੀ। ਉਸ ਨੂੰ ਇਹ ਸਭ ਮੂਰਖਤਾ ਲੱਗ ਰਹੀ ਸੀ, ਇੱਕ ਬੇਲੋੜੀ ਰਸਮ ਜੋ ਫੌਜੀ ਕੰਮ ਦੇ ਵਿੱਚ ਅੜਿੱਕਾ ਪਾ ਰਹੀ ਸੀ। ਜਨਰਲ ਕੁਮਾਰ ਸਿੱਧਾ ਭਾਈ ਗੁਰਮੁਖ ਸਿੰਘ, ਜੋ ਕਿ ਸਿੱਖ ਰੈਜੀਮੈਂਟ ਦਾ ਇੱਕ ਤਜਰਬੇਕਾਰ ਅਤੇ ਗੁਰੂ ਦਾ ਸ਼ਰਧਾਲੂ ਫੌਜੀ ਸੀ, ਉਸ ਦੇ ਕੋਲ ਆਇਆ। ਭਾਈ ਗੁਰਮੁਖ ਸਿੰਘ ਦੀ ਉਮਰ ਚਾਲੀ ਕੁ ਸਾਲ ਦੇ ਕਰੀਬ ਸੀ ਤੇ ਉਸ ਦੀ ਦਾੜ੍ਹੀ ਹਲਕੀ ਜਿਹੀ ਸਫੇਦ ਹੋਣੀ ਸ਼ੁਰੂ ਹੋ ਗਈ ਸੀ। ਉਸ ਦੇ ਚਿਹਰੇ ਤੇ ਸੇਵਾ ਅਤੇ ਸਿਮਰਨ ਦਾ ਤੇਜ ਸਾਫ਼ ਦਿਖਾਈ ਦਿੰਦਾ ਸੀ। ਉਹ ਅਜੇ ਵੀ ਤਵੀ ਕੋਲ ਬੈਠਾ ਪ੍ਰਸ਼ਾਦੇ ਛਕ ਰਿਹਾ ਸੀ ਤੇ ਉਸ ਦਾ ਮਨ ਸਤਨਾਮ ਸ਼੍ਰੀ ਵਾਹਿਗੁਰੂ ਦੇ ਜਾਪ ਵਿੱਚ ਲੀਨ ਸੀ। ਜਨਰਲ ਕੁਮਾਰ ਨੇ ਉਸ ਨੂੰ ਸੰਬੋਧਨ ਕਰਦਿਆਂ ਕਿਹਾ, "ਓ ਸੁਣੋ ਇਹ ਭਾਈ ਗੁਰਮੁਖ ਸਿੰਘ, ਇਹ ਕੀ ਕਰ ਰਹੇ ਹੋ? ਇਸ ਗਰਮੀ ਦੇ ਵਿੱਚ ਤੁਸੀਂ ਲੋਕ ਪਾਗਲ ਹੋ ਗਏ ਹੋ। ਤੁਹਾਡੀ ਛੁੱਟੀ ਦਾ ਦਿਨ ਹੈ ਅਤੇ ਤੁਸੀਂ ਲੰਗਰ ਪਕਾ ਰਹੇ ਹੋ। ਇਹ ਸਭ ਕੀ ਤਮਾਸ਼ਾ ਹੈ? ਲੰਗਰ ਵਾਸਤੇ ਕਿੰਨੇ ਲਾਂਗਰੀ ਹਨ? ਕੀ ਤੁਹਾਨੂੰ ਸਾਡੇ ਲਾਂਗਰੀ ਪਸੰਦ ਨਹੀਂ? ਉਹ ਤੁਹਾਨੂੰ ਵਧੀਆ ਲੰਗਰ ਬਣਾ ਕੇ ਨਹੀਂ ਦਿੰਦੇ? ਮੈਨੂੰ ਲੱਗਦਾ ਹੈ ਕਿ ਤੁਸੀਂ ਫੌਜੀ ਨਿਯਮਾਂ ਨੂੰ ਭੁੱਲ ਗਏ ਹੋ। ਇਹ ਕੀ ਬਕਵਾਸ ਹੈ?" ਭਾਈ ਗੁਰਮੁਖ ਸਿੰਘ ਨੇ ਆਪਣੀ ਗਰਮੀ ਵਿੱਚ ਲਾਲ ਹੋ ਚੁੱਕੇ ਚਿਹਰੇ ਨੂੰ ਉੱਪਰ ਚੁੱਕਿਆ। ਉਸ ਦੀਆਂ ਅੱਖਾਂ ਦੇ ਵਿੱਚ ਸ਼ਰਧਾ ਦੀ ਚਮਕ ਸੀ। ਉਸ ਨੇ ਸਹਿਜਤਾ ਅਤੇ ਸਤਿਕਾਰ ਨਾਲ ਜਵਾਬ ਦਿੱਤਾ, "ਸਰ, ਅੱਜ ਦਾ ਦਿਨ ਸਾਡੇ ਲਈ ਬਹੁਤ ਖਾਸ ਹੈ। ਇਹ ਛੁੱਟੀ ਦਾ ਦਿਨ ਨਹੀਂ, ਅੱਜ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹੀਦੀ ਪੁਰਬ ਹੈ। ਉਹ ਗੁਰੂ ਨਾਨਕ ਪਾਤਸ਼ਾਹ ਦੀ ਪੰਜਵੀਂ ਜੋਤ ਸਨ, ਜਿਨ੍ਹਾਂ ਨੇ ਸਾਡੇ ਲਈ ਸਭ ਤੋਂ ਵੱਡੀ ਕੁਰਬਾਨੀ ਦਿੱਤੀ। ਉਹਨਾਂ ਨੇ ਆਪਣੇ ਸੀਸ ਦਿੱਤੇ, ਪਰ ਧਰਮ ਨਹੀਂ ਹਾਰਿਆ। ਅੱਜ ਦੇ ਦਿਨ ਚੰਦੂ ਦੀਵਾਨ ਨੇ ਉਹਨਾਂ ਨੂੰ ਤੱਤੀ ਲੋਅ ਤੇ ਬਿਠਾਇਆ ਸੀ ਅਤੇ ਸਿਰ ਦੇ ਵਿੱਚ ਤੱਤੀ ਰੇਤ ਪਾਈ ਸੀ। ਅਸੀਂ ਉਹਨਾਂ ਨੂੰ ਯਾਦ ਕਰਕੇ, ਉਹਨਾਂ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਣ ਦੀ ਕੋਸ਼ਿਸ਼ ਵਿੱਚ ਇਹ ਛਬੀਲ ਅਤੇ ਲੰਗਰ ਲਾਉਂਦੇ ਹਾਂ, ਤਾਂ ਜੋ ਅਸੀਂ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰ ਸਕੀਏ ਅਤੇ ਉਹਨਾਂ ਤੋਂ ਪ੍ਰੇਰਨਾ ਲੈ ਸਕੀਏ।" ਪਰ ਜਨਰਲ ਕੁਮਾਰ ਨੇ ਉਸ ਦੀ ਗੱਲ ਸੁਣ ਕੇ ਮੂੰਹ ਬਣਾ ਲਿਆ ਅਤੇ ਫਿਰ ਇੱਕ ਜ਼ੋਰਦਾਰ ਹੰਕਾਰੀ ਹਾਸਾ ਹੱਸਿਆ। ਉਹ ਹੱਸ ਕੇ ਕਹਿਣ ਲੱਗਿਆ, "ਓਏ ਗੱਲਾਂ ਬਣਾਈਆਂ ਨੇ, ਇਹ ਸਭ ਕਹਾਣੀਆਂ ਹਨ, ਮਨ ਘੜਤ ਕਹਾਣੀਆਂ। ਤੁਸੀਂ ਕਦੇ ਆਪਣੀਆਂ ਅੱਖਾਂ ਦੇ ਨਾਲ ਵੇਖਿਆ ਹੈ ਵੀ ਕੋਈ ਤੱਤੀ ਲੋਅ ਤੇ ਬਹਿ ਸਕਦਾ ਹੈ? ਇਹ ਸਿਰਫ ਅੰਧ ਵਿਸ਼ਵਾਸ ਹੈ, ਪਿਛੜੇ ਲੋਕਾਂ ਦੀ ਸੋਚ। ਇੰਨੀ ਗਰਮੀ ਦੇ ਵਿੱਚ ਤਾਂ ਬਾਹਰ ਨੰਗੇ ਪੈਰੀਂ ਖਲੋਤਾ ਨਹੀਂ ਜਾਂਦਾ, ਸੜਕ ਤਪ ਰਹੀ ਹੈ ਵੀ ਤੁਸੀਂ ਲੋਕ ਕਹਿੰਦੇ ਹੋ ਤੁਹਾਡਾ ਗੁਰੂ ਤੱਤੀ ਲੋਅ ਤੇ ਬਹਿ ਸਕਦਾ ਹੈ। ਇਹ ਸਭ ਝੂਠ ਹੈ, ਬਕਵਾਸ ਹੈ, ਕਿਸੇ ਨੇ ਗਲਤ ਲਿਖ ਦਿੱਤਾ ਹੋਵੇਗਾ। ਐਵੇਂ ਤੁਸੀਂ ਇਹ ਗੱਲ ਬਣਾਈ ਹੈ, ਲੋਕਾਂ ਨੂੰ ਪਾਗਲ ਬਣਾ ਰਹੇ ਹੋ।" ਉਸ ਦੇ ਲਹਿਜੇ ਵਿੱਚ ਪੂਰੀ ਤਰ੍ਹਾਂ ਬੇਇੱਜ਼ਤੀ ਅਤੇ ਮਜ਼ਾਕ ਸੀ। ਜਨਰਲ ਕੁਮਾਰ ਦੇ ਇਹ ਸ਼ਬਦ ਸੁਣ ਕੇ ਭਾਈ ਗੁਰਮੁਖ ਸਿੰਘ ਦਾ ਚਿਹਰਾ ਗੁੱਸੇ ਅਤੇ ਗਮ ਨਾਲ ਲਾਲ ਹੋ ਗਿਆ। ਉਸ ਦੀਆਂ ਅੱਖਾਂ ਦੇ ਵਿੱਚ ਅੱਗ ਭਰ ਆਈ। ਉਸ ਨੂੰ ਲੱਗਾ ਜਿਵੇਂ ਉਸ ਦੇ ਗੁਰੂ ਦੀ ਸ਼ਾਨ ਤੇ ਕਿਸੇ ਨੇ ਚੋਟ ਕੀਤੀ ਹੈ। ਉਸ ਦਾ ਦਿਲ ਅੰਦਰੋਂ ਅੰਦਰ ਦਰਦ ਨਾਲ ਕੁਰਲਾ ਉੱਠਿਆ। ਉਹ ਆਪਣਾ ਆਪ ਰੱਖ ਨਹੀਂ ਸਕਿਆ। ਉਸਨੇ ਪ੍ਰਸ਼ਾਦੇ ਸੇਕਣ ਵਾਲਾ ਪੌਣਾ ਇੱਕ ਪਾਸੇ ਰੱਖਿਆ ਅਤੇ ਖੜ੍ਹਾ ਹੋ ਗਿਆ। ਉਸਨੇ ਜਨਰਲ ਕੁਮਾਰ ਵੱਲ ਗੰਭੀਰਤਾ ਨਾਲ ਦੇਖਿਆ। ਉਸ ਦੀਆਂ ਅੱਖਾਂ ਦੇ ਵਿੱਚ ਅਥਾਹ ਗੁਰੂ ਪਿਆਰ ਅਤੇ ਅਣਖ ਝਲਕ ਰਹੀ ਸੀ। ਉਸਨੇ ਆਪਣੀ ਆਵਾਜ਼ ਉੱਚੀ ਕਰਦਿਆਂ ਬੋਲਿਆ, "ਗੱਲ ਸੁਣ ਲੈ, ਤੂੰ ਅਫਸਰ ਹੋਏਗਾ, ਠੀਕ ਹੈ, ਤੇਰੇ ਕੋਲ ਤਾਕਤ ਹੋਵੇਗੀ, ਤੇਰੇ ਕੋਲ ਅਹੁਦਾ ਹੋਵੇਗਾ, ਪਰ ਮੈਂ ਗੁਰੂ ਦਾ ਸਿੰਘ ਹਾਂ। ਮੇਰੀ ਗੁਰੂ ਤੇ ਸ਼ਰਧਾ ਹੈ। ਮੇਰੇ ਗੁਰੂ ਨੂੰ ਨਾ ਇਹ ਗੱਲ ਕਹਿ, ਮੇਰੇ ਗੁਰੂ ਨੂੰ ਮੰਦਾ ਨਾ ਬੋਲੀਂ, ਭਾਵੇਂ ਮੇਰੀ ਜਾਨ ਕੱਢ ਲੈ।" ਭਾਈ ਗੁਰਮੁਖ ਸਿੰਘ ਦੇ ਸ਼ਬਦਾਂ ਦੇ ਵਿੱਚ ਅਥਾਹ ਵੈਰਾਗ, ਅਣਖ ਅਤੇ ਗੁਰੂ ਪ੍ਰਤੀ ਸਮਰਪਣ ਝਲਕ ਰਿਹਾ ਸੀ। ਉਸ ਦੀ ਆਵਾਜ਼ ਕੈਂਪ ਦੇ ਵਿੱਚ ਗੂੰਜਣ ਲੱਗੀ। ਉਸ ਦੇ ਨਾਲ ਲੰਗਰ ਦੀ ਸੇਵਾ ਕਰ ਰਹੇ ਹੋਰ ਸਿੱਖ ਫੌਜੀ ਵੀ ਭਾਈ ਗੁਰਮੁਖ ਸਿੰਘ ਦੇ ਸ਼ਬਦਾਂ ਤੋਂ ਪ੍ਰਭਾਵਿਤ ਹੋਏ। ਉਹਨਾਂ ਦੇ ਅੰਦਰ ਗੁਰੂ ਪ੍ਰਤੀ ਪਿਆਰ ਜਾਗ ਉੱਠਿਆ। ਉਹਨਾਂ ਨੇ ਵੀ ਭਾਈ ਗੁਰਮੁਖ ਸਿੰਘ ਦੇ ਪਿੱਛੇ ਉੱਚੀ ਆਵਾਜ਼ ਵਿੱਚ ਬੋਲਣਾ ਸ਼ੁਰੂ ਕਰ ਦਿੱਤਾ, ਮੇਰੇ ਗੁਰੂ ਨੂੰ ਮੰਦਾ ਨਾ ਬੋਲ, ਭਾਵੇਂ ਸਾਡੇ ਸਾਰਿਆਂ ਦੀ ਜਾਨ ਕੱਢ ਲੈ। ਸਾਰੇ ਫੌਜੀ ਇੱਕੋ ਸੁਰ ਦੇ ਵਿੱਚ ਗੁਰੂ ਦੀ ਸ਼ਾਨ ਲਈ ਇਹ ਬੋਲ ਰਹੇ ਸਨ, ਜਿਸ ਨਾਲ ਪੂਰਾ ਵਾਤਾਵਰਣ ਭਾਵੁਕ ਹੋ ਗਿਆ। ਜਨਰਲ ਕੁਮਾਰ ਨੇ ਹੈਰਾਨੀ ਨਾਲ ਦੇਖਿਆ। ਉਸਨੇ ਸੋਚਿਆ ਵੀ ਉਸ ਦਾ ਰੋਹਬ ਅਤੇ ਹੰਕਾਰ ਇਹਨਾਂ ਫੌਜੀਆਂ ਨੂੰ ਚੁੱਪ ਕਰਾ ਦੇਵੇਗਾ, ਪਰ ਇੱਥੇ ਤਾਂ ਉਲਟ ਹੋ ਗਿਆ ਸੀ। ਉਸ ਦਾ ਹੰਕਾਰ ਹੋਰ ਵੱਧ ਗਿਆ। ਉਹ ਕਹਿਣ ਲੱਗਾ, ਉਹ ਕੀ ਓਏ, ਤੁਸੀਂ ਗੁਰੂ ਨੂੰ ਪ੍ਰਾਣਾਂ ਦੇ ਵਿੱਚ ਵਸਾਇਆ ਹੈ, ਇਹ ਕਿਹੜੀ ਗੱਲਾਂ ਕਰਦੇ ਹੋ? ਅੱਗੋਂ ਫੌਜੀ ਬੋਲੇ, ਸਾਨੂੰ ਭਾਵੇਂ ਗਾਲਾਂ ਕੱਢ ਲੈ, ਅਸੀਂ ਜਿਹੜੇ ਹਾਂ ਗੁਰੂ ਦੇ ਬਣਾਏ ਹਾਂ, ਸਾਡੇ ਗੁਰੂ ਤੇ ਕੋਈ ਸ਼ੰਕਾ ਨਾ ਕਰ। ਅੱਗੋਂ ਕੁਮਾਰ ਕਹਿੰਦਾ, ਮੈਂ ਜੋ ਸੋਚਦਾ ਹਾਂ ਮੈਂ ਤੈਨੂੰ ਉਹੀ ਦੱਸਿਆ, ਕੋਈ ਬਹਿ ਸਕਦਾ ਹੈ ਭਲਾ ਤਵੀ ਦੇ ਲਾਗੇ? ਕੋਈ ਨਹੀਂ ਹੋ ਸਕਦਾ। ਤੂੰ ਕਹਿਣਾ ਹੈ ਵੀ ਸਾਡੇ ਗੁਰੂ ਜੀ ਤੱਤੀ ਲੋਅ ਤੇ ਬੈਠੇ ਸਨ। ਉਸਦੇ ਲਹਿਜੇ ਦੇ ਵਿੱਚ ਅਜੇ ਵੀ ਮਜ਼ਾਕ ਤੋਂ ਵੱਧ ਹੰਕਾਰ ਸੀ ਤੇ ਉਹ ਇਹ ਸੋਚ ਰਿਹਾ ਸੀ ਵੀ ਇਹ ਸਾਰੇ ਫੌਜੀ ਸਿਰਫ ਡਰਾਮਾ ਕਰ ਰਹੇ ਹਨ। ਪਰ ਜਨਰਲ ਕੁਮਾਰ ਦੇ ਇਹ ਸ਼ਬਦ ਸੁਣ ਕੇ ਭਾਈ ਗੁਰਮੁਖ ਦੇ ਮਨ ਦੇ ਵਿੱਚ ਅਣਖ, ਪਿਆਰ ਅਤੇ ਗੁਰੂ ਦਾ ਦਰਦ ਹੋਰ ਵੀ ਵੱਧ ਗਿਆ। ਉਸ ਦੀਆਂ ਅੱਖਾਂ ਲਾਲ ਹੋ ਗਈਆਂ ਤੇ ਉਸ ਦਾ ਚਿਹਰਾ ਤੇਜ਼ੀ ਨਾਲ ਭਰ ਗਿਆ। ਉਸ ਦੇ ਅੰਦਰ ਇੱਕ ਵੈਰਾਗ ਦੀ ਅੱਗ ਭੜਕੀ। ਉਹ ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਝਿਜਕ ਦੇ ਕੁਮਾਰ ਵੱਲ ਵਧਿਆ। ਉਸਨੇ ਉਸ ਅਫਸਰ ਦੀ ਬਾਂਹ ਫੜੀ ਤੇ ਉਸ ਨੂੰ ਖਿੱਚ ਕੇ ਪ੍ਰਸ਼ਾਦਿਆਂ ਵਾਲੀ ਤੱਤੀ ਤਵੀ ਦੇ ਬਿਲਕੁਲ ਨੇੜੇ ਲੈ ਗਿਆ, ਜਿੱਥੇ ਅੱਗ ਦੀਆਂ ਲਾਟਾਂ ਤੇਜ਼ੀ ਨਾਲ ਉੱਠ ਰਹੀਆਂ ਸਨ ਅਤੇ ਹਵਾ ਦੇ ਵਿੱਚ ਗਰਮੀ ਤੇਜ਼ੀ ਨਾਲ ਮਹਿਸੂਸ ਹੋ ਰਹੀ ਸੀ। ਵੇਖ ਲੈ ਆਲੋ, ਇਹ ਤਾਂ ਅਜੇ ਕੁਝ ਵੀ ਨਹੀਂ, ਇਹ ਲੋ ਤਾਂ ਅਜੇ ਘੱਟ ਤੱਤੀ ਹੈ। ਜਿਹੜੀ ਲੋ ਤੇ ਸਤਿਗੁਰੂ ਜੀ ਬੈਠੇ ਹਨ, ਉਹ ਤਾਂ ਲੋ ਲਾਲ ਰੰਗ ਦੀ ਹੋਈ ਸੀ, ਅੱਗ ਦੇ ਅੰਗਾਰੇ ਵਾਂਗ ਤਪ ਰਹੀ ਸੀ। ਤੂੰ ਕਹਿਣਾ ਹੈ ਸਾਡਾ ਗੁਰੂ ਉੱਤੇ ਨਹੀਂ ਬਹਿ ਸਕਦਾ? ਭਾਈ ਗੁਰਮੁਖ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹਾ ਜੋਸ਼ ਸੀ, ਜਿਸ ਵਿੱਚ ਚੁਣੌਤੀ, ਵਿਸ਼ਵਾਸ ਅਤੇ ਗੁਰੂ ਪ੍ਰਤੀ ਸ਼ਰਧਾ ਸਾਫ਼ ਝਲਕ ਰਹੀ ਸੀ। ਉਸ ਦੀਆਂ ਅੱਖਾਂ ਦੇ ਵਿੱਚ ਇੱਕ ਅਜੀਬ ਜਿਹੀ ਚਮਕ ਸੀ। ਜਨਰਲ ਕੁਮਾਰ ਨੇ ਤੱਤੀ ਤਵੀ ਵੱਲ ਦੇਖਿਆ। ਅੱਗ ਦੀ ਲਾਟ ਉਸ ਦੇ ਚਿਹਰੇ ਤੇ ਪੈ ਰਹੀ ਸੀ ਤੇ ਉਸ ਨੂੰ ਇੱਕ ਪਲ ਲਈ ਡਰ ਲੱਗਿਆ, ਪਿੱਛੇ ਹਟਣ ਦੀ ਕੋਸ਼ਿਸ਼ ਕਰਨ ਲੱਗਾ। ਉਸ ਨੇ ਆਪਣਾ ਹੱਥ ਭਾਈ ਗੁਰਮੁਖ ਸਿੰਘ ਦੀ ਪਕੜ ਵਿੱਚੋਂ ਛੁਡਾਉਣ ਦੀ ਕੋਸ਼ਿਸ਼ ਕੀਤੀ, ਪਰ ਭਾਈ ਗੁਰਮੁਖ ਨੇ ਉਸ ਨੂੰ ਮਜ਼ਬੂਤੀ ਨਾਲ ਫੜ ਕੇ ਰੱਖਿਆ। ਗੁਰਮੁਖ ਸਿੰਘ ਕਹਿੰਦਾ, ਉਹ ਤੇ ਮੇਰਾ ਗੁਰੂ ਹੈ, ਉਹ ਜੋ ਮਰਜ਼ੀ ਕਰ ਸਕਦਾ ਹੈ, ਉਸ ਲਈ ਇਹ ਕੋਈ ਵੱਡਾ ਕੰਮ ਨਹੀਂ। ਭਾਈ ਗੁਰਮੁਖ ਸਿੰਘ ਨੇ ਇੱਕ ਡੂੰਘਾ ਸਾਹ ਲਿਆ ਤੇ ਉਸ ਦੇ ਚਿਹਰੇ ਤੇ ਇੱਕ ਅਟਲ ਵਿਸ਼ਵਾਸ ਆ ਗਿਆ, ਜਿਵੇਂ ਉਹ ਕੋਈ ਬਹੁਤ ਵੱਡਾ ਫੈਸਲਾ ਲੈ ਚੁੱਕਿਆ ਹੋਵੇ। ਨਾਲ ਦੇ ਸਾਰੇ ਫੌਜੀ ਸਾਹ ਰੋਕ ਕੇ ਨਜ਼ਾਰਾ ਦੇਖ ਰਹੇ ਸਨ। ਉਹਨਾਂ ਦੇ ਦਿਲ ਦੀ ਧੜਕਣ ਤੇਜ਼ ਹੋ ਗਈ ਸੀ। ਉਹਨਾਂ ਨੂੰ ਪਤਾ ਨਹੀਂ ਸੀ ਵੀ ਭਾਈ ਗੁਰਮੁਖ ਜੀ ਕੀ ਕਰਨ ਵਾਲੇ ਹਨ। ਉਹਨਾਂ ਦੀਆਂ ਅੱਖਾਂ ਵਿੱਚ ਹੈਰਾਨੀ, ਡਰ ਅਤੇ ਫਿਰ ਸ਼ਰਧਾ ਦੀ ਚਮਕ ਆ ਗਈ। ਉਹਨਾਂ ਨੂੰ ਯਕੀਨ ਨਹੀਂ ਸੀ ਆ ਰਿਹਾ ਵੀ ਉਹਨਾਂ ਦਾ ਸਾਥੀ ਇੰਨੀ ਹਿੰਮਤ ਕਰ ਸਕਦਾ ਹੈ। ਅਤੇ ਫਿਰ ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਝਿਜਕ ਦੇ ਭਾਈ ਗੁਰਮੁਖ ਸਿੰਘ ਨੇ ਇੱਕੋ ਛਾਲ ਮਾਰੀ। ਉਹ ਪ੍ਰਸ਼ਾਦਿਆਂ ਵਾਲੀ ਤੱਤੀ ਤਵੀ ਤੇ, ਜਿੱਥੇ ਅੱਗ ਦੀਆਂ ਲਾਟਾਂ ਉੱਠ ਰਹੀਆਂ ਸਨ, ਚੌਂਕੜਾ ਮਾਰ ਕੇ ਬੈਠ ਗਿਆ, ਜਿਵੇਂ ਉਸ ਦੇ ਅੰਦਰ ਇੱਕ ਅਲੌਕਿਕ ਸ਼ਕਤੀ ਭਰ ਗਈ ਹੋਵੇ। ਤਵੀ ਤੋਂ ਇੱਕਦਮ ਤੇਜ਼ ਧੂੰਆਂ ਉੱਠਿਆ ਜੋ ਹਵਾ ਦੇ ਵਿੱਚ ਫੈਲ ਗਿਆ। ਉਸ ਦੇ ਸਰੀਰ ਤੋਂ ਚਮੜੀ ਸੜਨ ਦੀ ਤੀਬਰ ਬਦਬੂ ਹਵਾ ਦੇ ਵਿੱਚ ਘੁਲ ਗਈ, ਜਿਸ ਨਾਲ ਆਲੇ ਦੁਆਲੇ ਖੜੇ ਲੋਕਾਂ ਨੂੰ ਵੀ ਬੇਚੈਨੀ ਮਹਿਸੂਸ ਹੋਈ। ਉਸ ਦੇ ਕੱਪੜੇ ਤੁਰੰਤ ਸੜਨ ਲੱਗੇ ਤੇ ਅੱਗ ਉਸ ਦੇ ਸਰੀਰ ਨੂੰ ਛੂਹ ਰਹੀ ਸੀ, ਪਰ ਭਾਈ ਗੁਰਮੁਖ ਸਿੰਘ ਦੇ ਚਿਹਰੇ ਤੇ ਕੋਈ ਦਰਦ ਨਹੀਂ ਸੀ, ਕੋਈ ਸ਼ਿਕਨ ਨਹੀਂ ਸੀ। ਉਸ ਦੀਆਂ ਅੱਖਾਂ ਦੇ ਵਿੱਚ ਇੱਕ ਅਲੌਕਿਕ ਸ਼ਾਂਤੀ ਅਤੇ ਉਸ ਦੇ ਬੁੱਲ੍ਹਾਂ ਤੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਚੱਲ ਰਿਹਾ ਸੀ, ਜਿਸ ਦੀ ਆਵਾਜ਼ ਹੁਣ ਹੋਰ ਤੇਜ਼ ਹੋ ਗਈ। ਸੱਚਮੁੱਚ ਭਾਣੇ ਨੂੰ ਮਿੱਠਾ ਕਰਕੇ ਮੰਨ ਰਿਹਾ ਸੀ। ਇਹ ਨਜ਼ਾਰਾ ਦੇਖ ਕੇ ਨਾਲ ਖੜੇ ਸਿੱਖ ਫੌਜੀਆਂ ਦੇ ਮੂੰਹੋਂ ਇੱਕੋ ਦਮ ਜੈਕਾਰਾ ਨਿਕਲਿਆ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਜੈਕਾਰਿਆਂ ਦੀ ਆਵਾਜ਼ ਨਾਲ ਸਾਰਾ ਕੈਂਪ ਗੂੰਜ ਉੱਠਿਆ। ਉਹਨਾਂ ਦੀਆਂ ਅੱਖਾਂ ਵਿੱਚ ਗੁਰੂ ਪ੍ਰਤੀ ਸ਼ਰਧਾ ਅਤੇ ਭਾਈ ਗੁਰਮੁਖ ਸਿੰਘ ਪ੍ਰਤੀ ਮਾਣ ਝਲਕ ਰਿਹਾ ਸੀ। ਉਹਨਾਂ ਨੇ ਕਦੇ ਅਜਿਹਾ ਨਜ਼ਾਰਾ ਨਹੀਂ ਦੇਖਿਆ ਸੀ। ਜਨਰਲ ਕੁਮਾਰ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ, ਉਸ ਦਾ ਮੂੰਹ ਖੁੱਲ੍ਹਾ ਰਹਿ ਗਿਆ ਅਤੇ ਉਸ ਦੀਆਂ ਅੱਖਾਂ ਵਿੱਚ ਅਵਿਸ਼ਵਾਸ ਭਰ ਗਿਆ। ਉਸ ਨੂੰ ਯਕੀਨ ਨਹੀਂ ਸੀ ਹੋ ਰਿਹਾ ਜੋ ਉਸਨੇ ਆਪਣੀਆਂ ਅੱਖਾਂ ਨਾਲ ਦੇਖ ਰਿਹਾ ਸੀ ਸੱਚ ਸੀ। ਉਸ ਦੇ ਮਨ ਵਿੱਚ ਇੱਕ ਤੇਜ਼ ਝਟਕਾ ਲੱਗਿਆ, ਜਿਵੇਂ ਕਿਸੇ ਨੇ ਉਸ ਨੂੰ ਅੰਦਰ ਤੱਕ ਹਿਲਾ ਦਿੱਤਾ ਹੋਵੇ। ਉਸ ਦੇ ਸਰੀਰ ਦੇ ਵਿੱਚ ਕੰਬਣੀ ਛਿੜ ਗਈ ਅਤੇ ਉਸ ਦੇ ਹੱਥ ਅਤੇ ਪੈਰ ਠੰਡੇ ਪੈ ਗਏ। ਉਸ ਦੇ ਹੰਕਾਰ ਅਤੇ ਮਜ਼ਾਕ ਦੀ ਥਾਂ ਡਰ, ਹੈਰਾਨੀ ਅਤੇ ਇੱਕ ਅਜੀਬ ਜਿਹੀ ਨਮੋਸ਼ੀ ਨੇ ਲੈ ਲਈ। ਉਹ ਕੰਬਣ ਲੱਗ ਪਿਆ। ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਪਈ। ਉਸ ਨੇ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ, ਪਰ ਉਸ ਦਾ ਸਰੀਰ ਉਸ ਦਾ ਸਾਥ ਨਹੀਂ ਦੇ ਰਿਹਾ ਸੀ। ਸੋਚਣ ਲੱਗਾ, ਇਹ ਆਪਣੇ ਗੁਰੂ ਦਾ ਬਚਨ ਕਰਦਾ ਹੈ, ਓਏ ਇਹਦਾ ਗੁਰੂ ਕਿੰਨਾ ਵੱਡਾ ਹੋਵੇਗਾ, ਇਹ ਤਾਂ ਫਿਰ ਵੀ ਗੁਰੂ ਦਾ ਸਿੱਖ ਹੈ, ਇਸ ਨੇ ਤਾਂ ਮਰਨ ਦੀ ਪਰਵਾਹ ਨਹੀਂ ਕੀਤੀ, ਆਪ ਚੌਂਕੜਾ ਮਾਰ ਕੇ ਬੈਠ ਗਿਆ। ਜਨਰਲ ਕੁਮਾਰ ਨੂੰ ਲੱਗਾ ਜਿਵੇਂ ਉਸ ਦੀ ਰੂਹ ਹੀ ਕੰਬ ਗਈ ਹੋਵੇ। ਉਸ ਦੇ ਦਿਮਾਗ ਦੇ ਵਿੱਚ ਇੱਕ ਤੂਫਾਨ ਚੱਲ ਪਿਆ। ਹੰਕਾਰ ਉਸ ਦਾ ਟੁੱਟ ਚੁੱਕਿਆ ਸੀ। ਉਸ ਨੂੰ ਪਹਿਲੀ ਵਾਰ ਅਹਿਸਾਸ ਹੋਇਆ ਵੀ ਸਿੱਖ ਧਰਮ ਦੇ ਵਿੱਚ ਕਿੰਨੀ ਸ਼ਕਤੀ ਅਤੇ ਵਿਸ਼ਵਾਸ ਹੈ। ਉਸ ਦਾ ਸਾਰਾ ਦ੍ਰਿਸ਼ਟੀਕੋਣ ਬਦਲ ਗਿਆ। ਪਹਿਲਾਂ ਜਿੱਥੇ ਸਿੱਖੀ ਨੂੰ ਸਿਰਫ ਰਸਮਾਂ ਅਤੇ ਅੰਧ ਵਿਸ਼ਵਾਸ ਸਮਝਦਾ ਸੀ, ਹੁਣ ਉਸ ਨੂੰ ਉਸ ਵਿੱਚ ਇੱਕ ਅਲੌਕਿਕ ਸ਼ਕਤੀ ਨਜ਼ਰ ਆਉਣ ਲੱਗੀ। ਤੁਰੰਤ ਬਾਕੀ ਫੌਜੀਆਂ ਨੇ ਭਾਈ ਗੁਰਮੁਖ ਸਿੰਘ ਨੂੰ ਤੱਤੀ ਤਵੀ ਤੋਂ ਉਤਾਰਿਆ। ਉਸ ਦੇ ਕੱਪੜੇ ਸੜ ਚੁੱਕੇ ਸਨ ਤੇ ਉਸ ਦੇ ਸਰੀਰ ਤੇ ਗੰਭੀਰ ਬਲਨ ਦੇ ਨਿਸ਼ਾਨ ਸਨ, ਪਰ ਉਸ ਦੇ ਚਿਹਰੇ ਤੇ ਅਜੇ ਵੀ ਗੁਰੂ ਦੀ ਸ਼ਾਂਤੀ ਅਤੇ ਤੇਜ ਬਰਕਰਾਰ ਸੀ। ਉਸ ਨੂੰ ਤੁਰੰਤ ਨੇੜੇ ਦੇ ਫੌਜੀ ਹਸਪਤਾਲ ਵਿੱਚ ਲਿਜਾਇਆ ਗਿਆ। ਜਨਰਲ ਕੁਮਾਰ ਅਜੇ ਵੀ ਉੱਥੇ ਸੁੰਨ ਖੜਾ ਸੀ। ਉਸ ਦੀਆਂ ਅੱਖਾਂ ਦੇ ਵਿੱਚ ਅੱਥਰੂ ਆ ਗਏ। ਉਹ ਆਪਣੇ ਆਪ ਤੇ ਸ਼ਰਮਿੰਦਾ ਮਹਿਸੂਸ ਹੋਣ ਲੱਗਾ। ਉਸ ਨੂੰ ਅਹਿਸਾਸ ਹੋ ਗਿਆ ਵੀ ਉਸ ਨੇ ਕਿੰਨੀ ਵੱਡੀ ਗਲਤੀ ਕੀਤੀ ਹੈ। ਅਗਲੇ ਕੁਝ ਦਿਨਾਂ ਵਿੱਚ ਜਨਰਲ ਕੁਮਾਰ ਇੱਕ ਬਦਲਿਆ ਹੋਇਆ ਇਨਸਾਨ ਬਣ ਗਿਆ। ਪਹਿਲਾਂ ਜਿੱਥੇ ਸਿੱਖੀ ਰਵਾਇਤਾਂ ਦਾ ਮਜ਼ਾਕ ਉਡਾਉਂਦਾ ਸੀ, ਹੁਣ ਉਹ ਉਹਨਾਂ ਦਾ ਸਤਿਕਾਰ ਕਰਦਾ ਸੀ ਅਤੇ ਦੂਜਿਆਂ ਨੂੰ ਵੀ ਪ੍ਰੇਰਿਤ ਕਰਦਾ ਵੀ ਉਸਨੇ ਆਪਣੀ ਸੋਚ ਬਦਲਣੀ ਸ਼ੁਰੂ ਕਰ ਦਿੱਤੀ ਹੈ। ਉਸਨੇ ਸਿੱਖ ਧਰਮ ਬਾਰੇ ਹੋਰ ਜਾਣਕਾਰੀ ਲੈਣੀ ਸ਼ੁਰੂ ਕੀਤੀ। ਉਸਨੇ ਗੁਰਦੁਆਰਿਆਂ ਵਿੱਚ ਜਾਣਾ ਸ਼ੁਰੂ ਕੀਤਾ, ਗੁਰਬਾਣੀ ਸੁਣੀ। ਉਹ ਗੁਰਦੁਆਰੇ ਜਾ ਕੇ ਸੇਵਾ ਵਿੱਚ ਹਿੱਸਾ ਵੀ ਲੈਣ ਲੱਗਾ। ਉਹ ਗੁਰਦੁਆਰੇ ਵਿੱਚ ਲੰਗਰ ਤਿਆਰ ਕਰਨ ਵਿੱਚ ਮਦਦ ਕਰਦਾ, ਭਾਂਡੇ ਮਾਂਜਦਾ ਅਤੇ ਜੋੜੇ ਸਾਫ਼ ਕਰਦਾ। ਉਸਨੇ ਸਿੱਖਾਂ ਦੇ ਸੇਵਾ ਭਾਵ ਨੂੰ ਸਮਝਿਆ ਅਤੇ ਇਸ ਤੋਂ ਪ੍ਰਭਾਵਿਤ ਹੋਇਆ। ਜਨਰਲ ਕੁਮਾਰ ਨੇ ਆਪਣੀ ਰੂਟੀਨ ਵਿੱਚ ਸਵੇਰੇ ਜਪਜੀ ਸਾਹਿਬ ਦਾ ਪਾਠ ਕਰਨਾ ਵੀ ਸ਼ੁਰੂ ਕਰ ਦਿੱਤਾ ਅਤੇ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਰੇਡੂਆ ਲਗਾ ਕੇ ਸੁਣਦਾ। ਉਸ ਦੇ ਪਰਿਵਾਰ ਦੇ ਵਿੱਚ ਇਸ ਦਾ ਪ੍ਰਭਾਵ ਪਿਆ। ਉਸ ਦੀ ਪਤਨੀ ਅਤੇ ਬੱਚੇ ਵੀ ਉਸ ਦੇ ਨਾਲ ਹੌਲੀ-ਹੌਲੀ ਗੁਰਦੁਆਰਾ ਸਾਹਿਬ ਜਾਣ ਲੱਗੇ। ਉਹਨਾਂ ਨੇ ਵੀ ਸਿੱਖੀ ਬਾਰੇ ਜਾਣਿਆ ਅਤੇ ਉਸ ਦਾ ਸਤਿਕਾਰ ਕਰਨਾ ਸ਼ੁਰੂ ਕੀਤਾ। ਭਾਈ ਗੁਰਮੁਖ ਸਿੰਘ ਕੁਝ ਹਫ਼ਤਿਆਂ ਬਾਅਦ ਹਸਪਤਾਲ ਵਿੱਚੋਂ ਬਿਲਕੁਲ ਠੀਕ ਹੋ ਕੇ ਵਾਪਸ ਆ ਗਏ। ਲੇਕਿਨ ਉਸ ਦਾ ਸਰੀਰ ਭਾਵੇਂ ਹਾਲੇ ਥੋੜਾ ਜ਼ਖਮੀ ਸੀ, ਲੇਕਿਨ ਉਸ ਦੀ ਆਤਮਾ ਪਹਿਲਾਂ ਨਾਲੋਂ ਵੀ ਕਿਤੇ ਮਜ਼ਬੂਤ ਹੋ ਗਈ। ਉਸ ਨੂੰ ਸਿੱਖ ਰੈਜੀਮੈਂਟ ਦੇ ਵਿੱਚ ਇੱਕ ਸਤਿਕਾਰਯੋਗ ਸਥਾਨ ਮਿਲਿਆ। ਉਸ ਦੇ ਸਾਥੀ ਉਸ ਨੂੰ ਇੱਕ ਪ੍ਰੇਰਨਾ ਸਰੋਤ ਮੰਨਦੇ ਸਨ, ਇੱਕ ਅਜਿਹਾ ਇਨਸਾਨ ਜਿਸ ਨੇ ਗੁਰੂ ਦੀ ਸ਼ਾਨ ਲਈ ਆਪਣੀ ਜਾਨ ਦੀ ਵੀ ਪਰਵਾਹ ਨਹੀਂ ਕੀਤੀ। ਉਹ ਹਮੇਸ਼ਾ ਭਾਈ ਗੁਰਮੁਖ ਸਿੰਘ ਦੀ ਹਿੰਮਤ ਅਤੇ ਵਿਸ਼ਵਾਸ ਦੀ ਮਿਸਾਲ ਦਿੰਦੇ। ਜਦੋਂ ਵੀ ਕੋਈ ਨਵਾਂ ਅਧਿਕਾਰੀ ਜਾਂ ਫੌਜੀ ਕੈਂਪ ਵਿੱਚ ਆਉਂਦਾ ਤਾਂ ਜਨਰਲ ਕੁਮਾਰ ਉਸ ਨੂੰ ਸਭ ਤੋਂ ਪਹਿਲਾਂ ਭਾਈ ਗੁਰਮੁਖ ਸਿੰਘ ਦੀ ਘਟਨਾ ਬਾਰੇ ਦੱਸਦਾ। ਉਹ ਇਸ ਘਟਨਾ ਨੂੰ ਇੱਕ ਸਬਕ ਵਾਂਗ ਸੁਣਾਉਂਦਾ, ਜਿਸ ਵਿੱਚ ਵਿਸ਼ਵਾਸ ਦੀ ਸ਼ਕਤੀ, ਅਣਖ ਅਤੇ ਭਾਣਾ ਮੰਨਣ ਦੀ ਜਾਂਚ ਬਾਰੇ ਦੱਸਿਆ ਜਾਂਦਾ। ਉਹ ਖੁਦ ਇਸ ਘਟਨਾ ਦਾ ਗਵਾਹ ਹੋਣ ਕਰਕੇ ਉਸ ਦੀਆਂ ਗੱਲਾਂ ਦੇ ਵਿੱਚ ਇੱਕ ਅਜੀਬ ਜਿਹਾ ਪ੍ਰਭਾਵ ਹੁੰਦਾ ਸੀ। ਇਸ ਘਟਨਾ ਨੇ ਸਿੱਖ ਰੈਜੀਮੈਂਟ ਦੇ ਹੋਰ ਫੌਜੀਆਂ ਵਿੱਚ ਵੀ ਗੁਰੂ ਪ੍ਰਤੀ ਸ਼ਰਧਾ ਨੂੰ ਹੋਰ ਵਧਾ ਦਿੱਤਾ। ਉਹ ਪਹਿਲਾਂ ਨਾਲੋਂ ਵੀ ਵੱਧ ਉਤਸ਼ਾਹ ਅਤੇ ਸ਼ਰਧਾ ਨਾਲ ਲੰਗਰ ਵਿੱਚ ਸੇਵਾ ਕਰਦੇ। ਹਰ ਸਾਲ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਨੂੰ ਉਹ ਪੂਰੀ ਸ਼ਰਧਾ ਨਾਲ ਮਨਾਉਂਦੇ ਅਤੇ ਇਸ ਦਿਨ ਦੀ ਮਹੱਤਤਾ ਬਾਰੇ ਹੋਰ ਫੌਜੀਆਂ ਅਤੇ ਆਮ ਲੋਕਾਂ ਨੂੰ ਵੀ ਦੱਸਦੇ। ਉਹਨਾਂ ਨੇ ਹਮੇਸ਼ਾ ਯਾਦ ਰੱਖਿਆ ਵੀ ਉਹਨਾਂ ਨੇ ਗੁਰੂ ਦਾ ਭਾਣਾ ਮਿੱਠਾ ਕਰਕੇ ਮੰਨਿਆ ਸੀ ਅਤੇ ਉਹਨਾਂ ਨੂੰ ਵੀ ਹਰ ਦੁੱਖ ਸੁੱਖ ਦੇ ਵਿੱਚ ਅਡੋਲ ਰਹਿਣਾ ਚਾਹੀਦਾ ਹੈ। ਉਹਨਾਂ ਨੇ ਸਿੱਖੀ ਅਤੇ ਸਿਧਾਂਤਾਂ ਨੂੰ ਆਪਣੇ ਜੀਵਨ ਦੇ ਵਿੱਚ ਹੋਰ ਮਜ਼ਬੂਤੀ ਨਾਲ ਧਾਰ ਲਿਆ। ਇਹ ਕਥਾ ਜਿਹੜੀ ਹੈ ਸਾਨੂੰ ਸਿਖਾਉਂਦੀ ਹੈ ਵੀ ਵਿਸ਼ਵਾਸ ਅਤੇ ਸ਼ਕਤੀ ਕਿੰਨੀ ਮਹਾਨ ਹੁੰਦੀ ਹੈ। ਇਹ ਦਰਸਾਉਂਦੀ ਹੈ ਵੀ ਕਿਵੇਂ ਇੱਕ ਸੱਚਾ ਗੁਰਸਿੱਖ ਆਪਣੇ ਗੁਰੂ ਦੀ ਸ਼ਾਨ ਖਾਤਰ ਆਪਣੀ ਜਾਨ ਦੀ ਪਰਵਾਹ ਵੀ ਨਹੀਂ ਕਰਦਾ। ਇਹ ਸਾਨੂੰ ਯਾਦ ਦਿਵਾਉਂਦੀ ਹੈ ਵੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਵੇਂ ਤੱਤੀ ਤਵੀ ਤੇ ਬੈਠ ਕੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ ਸੀ ਅਤੇ ਕਿਵੇਂ ਉਹਨਾਂ ਦੀ ਸ਼ਹਾਦਤ ਅੱਜ ਵੀ ਲੱਖਾਂ ਲੋਕਾਂ ਲਈ ਪ੍ਰੇਰਨਾ ਸਰੋਤ ਹੈ। ਇਹ ਕਹਾਣੀ ਸਾਨੂੰ ਸਿੱਖੀ ਦੇ ਅਟੁੱਟ ਵਿਸ਼ਵਾਸ, ਸੇਵਾ ਭਾਵ ਅਤੇ ਅਣਖ ਦੀ ਪ੍ਰੇਰਨਾ ਦਿੰਦੀ ਹੈ। ਹਾਂਜੀ, ਅਸੀਂ ਅਕਸਰ ਛੋਟੀਆਂ-ਛੋਟੀਆਂ ਗੱਲਾਂ ਤੇ ਰੁੱਸ ਜਾਂਦੇ ਹਾਂ, ਛੋਟੇ-ਛੋਟੇ ਬਚਨਾਂ ਤੇ ਔਖੇ ਹੋ ਜਾਂਦੇ ਹਾਂ, ਸਾਡਾ ਮਨ ਕਾਹਲਾ ਪੈ ਜਾਂਦਾ ਹੈ। ਭਾਵੇਂ ਅਸੀਂ ਏਸੀਆਂ ਵਿੱਚ ਬੈਠ ਕੇ ਖਾਣੇ ਪੀਣੇ ਅਤੇ ਹੰਢਾਉਂਦੇ ਹਾਂ। ਸੱਚੇ ਪਾਤਸ਼ਾਹ, ਤੇਰੇ ਇਸ ਦਰ ਤੋਂ ਸਾਨੂੰ ਵੀ ਭਾਣਾ ਮੰਨਣ ਦੀ ਜਾਂਚ ਸਿੱਖਣ ਨੂੰ ਮਿਲੇ। ਜੇ ਦੁੱਖ ਹੋਵੇ ਤਾਂ ਵੀ ਕਹੀਏ ਮਹਾਰਾਜ ਤੇਰਾ ਭਾਣਾ ਹੋਵੇਗਾ, ਜੇ ਸੁੱਖ ਹੋਵੇ ਤਾਂ ਵੀ ਕਹੀਏ ਵੀ ਇਹ ਕਿਰਪਾ ਤੇਰੀ ਹੀ ਹੈ, ਤੇਰਾ ਹੀ ਭਾਣਾ ਹੈ, ਤੇਰੀ ਹੀ ਸਾਰੀ ਮਹਿਮਾ ਹੈ। ਸਾਨੂੰ ਹੰਕਾਰ ਨਾ ਆਵੇ ਤੇ ਸਾਡਾ ਮਨ ਸ਼ਾਂਤ ਰਹੇ। ਹਾਂਜੀ ਸਾਧ ਸੰਗਤ ਜੀ, ਗੁਰੂ ਦੇ ਸਿੱਖ ਉਹ ਨਹੀਂ ਹੁੰਦੇ ਜੋ ਡਰ ਜਾਇਆ ਕਰਨ। ਜੇਕਰ ਸ਼ਹੀਦੀ ਪੁਰਬ ਦਾ ਮੌਕਾ ਆਵੇ ਤਾਂ ਅਸੀਂ ਅੱਗੇ ਵੱਧ ਕੇ ਸੇਵਾ ਕਰੀਏ ਅਤੇ ਕਦੇ ਨਾ ਭੁੱਲੀਏ ਵੀ ਸਾਹਿਬਜ਼ਾਦਿਆਂ ਨੇ ਵੀ ਇਹੀ ਬਚਨ ਕੀਤੇ ਸਨ, ਕੰਧਾਂ ਵਿੱਚੋਂ ਲਾਲ ਬੋਲਦੇ, ਕਿਤੇ ਭੁੱਲ ਨਾ ਜਾਈਏ ਉਪਕਾਰ ਮੇਰੇ ਬਾਦਸ਼ਾਹ ਦੇ। ਅੱਜ ਦੀ ਕਥਾ ਤੁਹਾਨੂੰ ਕਿਵੇਂ ਲੱਗੀ? ਹਾਂਜੀ ਸਾਧ ਸੰਗਤ ਜੀ, ਜੇਕਰ ਚੰਗੀ ਲੱਗੀ ਤੁਸੀਂ ਇਸ ਨੂੰ WhatsApp ਦੇ ਉੱਪਰ ਸਟੇਟਸ ਵੀ ਲਗਾ ਸਕਦੇ ਹੋ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਹਾਂਜੀ ਸਾਧ ਸੰਗਤ ਜੀ, ਬੇਨਤੀ ਹੈ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦਿਓ ਸਾਨੂੰ ਇਜਾਜ਼ਤ, ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।